ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਜਿਹੜੇ ਨਿਹੰਗ ਬਾਣੇ ਵਿੱਚ ਕੁਝ ਮੈਨੂੰ ਗਾਲਾਂ ਗੂਲਾਂ ਕੱਢਦੇ ਹੁੰਦੇ ਨੇ, ਖੈਰ ਮੈਂ ਤਾਂ ਪਰਵਾਹ ਨਹੀਂ ਕਰਦਾ ਹੁੰਦਾ, ਜਿਹਨੇ ਮਰਜ਼ੀ ਭੌਂਕਣਾ ਹੁੰਦਾ ਭੌਂਕਿਆ ਕਰੋ। ਤੇ ਅਸੀਂ ਤਾਂ ਬਾਬੇ ਨਾਨਕ ਦੇ ਸਿਧਾਂਤ ਦੀ ਗੱਲ ਕਰਨੀ ਹੈ ਜਾਂ ਕੌਮ ਦੀ ਗੱਲ ਕਰਨੀ ਹੈ, ਔਰ ਅਸੀਂ ਆਪਦੀ ਜਿਹੜੀ ਸ਼ਬਦਾਵਲੀ ਹੈ ਉਨੀ ਕੁ ਸੀਮਤ ਦਾਇਰੇ ਵਿੱਚ ਵਰਤਦੇ ਹਾਂ ਵੀ ਜਿਹੜਾ ਬੰਦਾ ਕਤੀੜ ਹੈ, ਮਤਲਬ ਅਸੀਂ ਉਸੇ ਨੂੰ ਕਤੀੜ ਕਹਿੰਦੇ ਹਾਂ। ਜਿਹੜਾ ਖੱਚ ਭੇੜ, ਹਰਾਮਖੋਰ, ਘੜੰਮ ਚੌਧਰੀ ਹੈ, ਅਸੀਂ ਉਹਨਾਂ ਨੂੰ ਕਹਿੰਦੇ ਜਿਹੜੇ ਹੈਗੇ ਆ। ਪਰ ਜਿਹੜੀ ਮੈਂ ਅੱਜ ਗੱਲ ਕਰਨ ਲੱਗਾ, ਜਿਹੜੇ ਨੀਲੇ ਬਾਣੇ ਵਿੱਚ ਨਿਹੰਗ ਸਿੰਘ ਨੇ, ਇਹਨਾਂ ਦੀਆਂ ਕਰਤੂਤਾਂ ਚਾਰ ਪੰਜ ਕੁ ਸਾਹਮਣੇ ਆਈਆਂ ਨੇ। ਇੱਕ ਤਾਂ ਜਿਹੜੀ ਬਠਿੰਡੇ ਦੀ ਘਟਨਾ ਹੈਗੀ ਆ, ਜਿਹੜਾ ਵੀਹ ਲੱਖ ਰੁਪਈਆ ਲੁੱਟ ਕੇ ਲੈ ਕੇ ਗਏ ਨੇ, ਉਹ ਨਿਹੰਗ ਬਾਣੇ ਵਿੱਚ ਸੀਗੇ। ਸਕੂਟਰੀ ਵਿੱਚ ਮਾਰੀ, ਗੱਡੀ ਵਿੱਚ ਮਾਰੀ ਸਕੂਟਰੀ ਦੇ, ਤੇ ਕੋਲੇ ਕਹਿੰਦੇ ਕੋਈ ਪਿਸਟਲ ਸੀ ਛੋਟਾ ਜਿਹਾ, ਉਹਦੇ ਨਾਲ ਯਾਨੀ ਕਿ ਗੁੰਡਾਗਰਦੀ ਕਰਕੇ ਵੀਹ ਲੱਖ ਰੁਪਈਆ ਲੁੱਟ ਕੇ ਲੈ ਗਏ। ਇਹ ਨੀਲੇ ਬਾਣੇ ਵਿੱਚ ਨਿਹੰਗ ਸਿੰਘ ਨੇ ਜੀ। ਮੈਂ ਬਹੁਤ ਵਾਰੀ ਕਿਹਾ ਵੀ ਇਹ ਗੁੰਡੇ ਨੇ ਬਾਣੇ ਵਿੱਚ, ਇਹ ਬਾਣਾ ਪਾ ਕੇ ਗੁੰਡਾਗਰਦੀ ਕਰਦੇ ਨੇ। ਹੁਣ ਜਿਹੜੀਆਂ ਨਿਹੰਗ ਜਥੇਬੰਦੀਆਂ ਨੇ ਜ਼ਿੰਮੇਵਾਰੀ ਲੈਣਗੀਆਂ ਵੀ ਇਹ ਸਾਡੀ ਕਤੀੜ ਹੈ। ਆ ਰਾਜ ਸਿੰਘ ਖਾਲਸੇ ਵਰਗੇ, ਰਾਜਾ ਰਾਜ ਸਿੰਘ ਵਰਗੇ ਜਿਹੜੇ ਮੈਨੂੰ ਕਹਿੰਦੇ ਸੀ ਅਸੀਂ ਐਂ ਕਰਾਂਗੇ, ਬਾਹ ਕਰਾਂਗੇ, ਦੋ ਤਿੰਨ ਹੋਰ ਸੀ ਲਗਾਉਣਾ ਜਿਹੜੀਆਂ ਭੌਂਕਦੀਆਂ ਸੀ, ਹੁਣ ਦਿਓ ਜਵਾਬ। ਆ ਤੁਹਾਡੇ ਨਿਹੰਗ ਨੇ ਨੀਲੇ ਬਾਣੇ ਵਿੱਚ। ਤੇ ਇੱਕ ਨੇ ਤਲਵੰਡੀ ਹਸਪੀਟਲ ਦੇ ਵਿੱਚ ਡਾਕਟਰ ਦਾ ਹੱਥ ਵੱਢ ਦਿੱਤਾ ਇੱਕ ਛੋਟੀ ਜਿਹੀ ਪਰਚੀ ਵਾਸਤੇ। ਉਹਨੇ ਪਰਚੀ ਮੰਗੀ ਹੋਣੀ ਹੈ ਤੇ ਇਹਨੇ ਹੱਥ ਵੱਢ ਦਿੱਤਾ। ਇਹ ਵੀ ਚਾਰ ਪੰਜ ਦਿਨਾਂ ਦੀ ਘਟਨਾ ਹੈਗੀ ਆ। ਤੇ ਦੋ ਦਿਨ ਪਹਿਲਾਂ ਘਟਨਾ ਵਾਪਰੀਆਂ ਨੇ। ਜੇ ਕਿਸੇ ਦਾ ਗਿੱਟਾ ਵੱਢਤਾ, ਕਿਸੇ ਦੀ ਲੱਤ ਵੱਢਤੀ, ਤੇ ਰੈਸਟੋਰੈਂਟ ਵਿੱਚ ਜਾ ਕੇ ਪੈਸੇ ਨਹੀਂ ਦੇਣੇ, ਕਹਿੰਦੇ ਅਸੀਂ ਸਾਨੂੰ ਲੰਗਰ ਛਕਾਓ ਉੱਥੇ, ਉਹ ਵੀ ਨੀਲੇ ਬਾਣੇ ਵਿੱਚ ਨੇ, ਗੋਲ ਪੱਗਾਂ ਵਾਲੇ ਆ। ਤੇ ਹੁਣ ਇਹਨਾਂ ਬਾਰੇ ਸਿੱਖ ਜਥੇਬੰਦੀਆਂ ਜਾਂ ਜਿਹੜੇ ਨਿਹੰਗ ਸਿੰਘ ਕਹਿੰਦੇ ਅਸੀਂ ਗੁਰੂ ਦੀਆਂ ਲਾਡਲੀਆਂ ਫੌਜਾਂ, ਤੇ ਗੁਰੂ ਸਾਹਿਬ ਨੇ ਇਹ ਸਿਖਾਇਆ ਵੀ ਲੁੱਟਾਂ ਖੋਹਾਂ ਕਰੋ, ਕਿਸੇ ਦੇ ਫੈਰ ਮਾਰ ਦਿਓ, ਕਿਸੇ ਦੀ ਲੱਤ ਵੱਢ ਦਿਓ, ਕਿਸੇ ਦੀ ਬਾਂਹ ਵੱਢ ਦਿਓ। ਹੁਣ ਦਿਓ ਜਵਾਬ। ਮਤਲਬ ਇਹਨਾਂ ਲੋਕਾਂ ਨੇ ਨਾ ਬਾਣਾ ਪਾ ਕੇ ਇਹ ਸਮਝ ਲਿਆ ਵੀ ਸਾਡੇ ਕੋਲ ਲਾਇਸੈਂਸ ਹੈ, ਤੇ ਆਮ ਲੋਕ ਡਰਦੇ ਇਹਨਾਂ ਤੋਂ, ਬੋਲਦੇ ਨਹੀਂ। ਪਰ ਜਿਹੜੇ ਪੰਜਾਬ ਦੇ ਵਾਸੀ ਨੇ ਉਹਨਾਂ ਨੂੰ ਬੇਨਤੀ ਹੈ ਵੀ ਜੇ ਦੋ ਜਾਣੇ ਆਉਂਦੇ ਨੇ, ਤੁਸੀਂ ਪੰਦਰਾਂ ਵੀਹ ਇਕੱਠੇ ਹੋ ਕੇ ਇਹਨਾਂ ਛਿੱਤਰ ਪਰੇਡ ਕਰਿਆ ਕਰੋ। ਇੱਕ ਦੂਜੇ ਦੀ ਜਦੋਂ ਇਹ ਘਟਨਾ ਵਾਪਰਦੀ ਹੈ, ਹੈਲਪ ਕਰਿਆ ਕਰੋ। ਤੁਸੀਂ ਤਮਾਸ਼ਾ ਦੇਖਦੇ ਹੋ, ਕੋਈ ਵੀਡੀਓ ਬਣਾਉਣ ਲੱਗ ਜਾਂਦਾ ਹੈ। ਯਾਰ ਮਾੜਾ ਮੋਟਾ ਸੋਚ ਲਓ ਵੀ ਕੌਣ ਨੇ ਇਹ। ਇਹਨਾਂ ਦਾ ਗੁਰੂ ਸਾਹਿਬ ਦੇ ਨਾਲ ਕੋਈ ਲੈਣਾ ਦੇਣਾ ਨਹੀਂ, ਇਹ ਵੇਹਲੜ ਨੇ।
ਸੁੱਖਾ ਰਗੜ ਰਗੜ ਕੇ ਪੀਂਦੇ ਰਹਿੰਦੇ ਨੇ, ਘੋੜੇ ਰੱਖੇ ਨੇ, ਜਿੱਦਾਂ ਘੋੜਿਆਂ 'ਚ ਮੁਸ਼ਕ ਮਾਰਦਾ ਉਦਾਂ ਇਹਨਾਂ 'ਚ ਮੁਸ਼ਕ ਮਾਰਦਾ, ਨਹਾਉਣਾ ਨਹੀਂ ਛੇਤੀ ਕਿਤੇ। ਆ ਰਾਜਾ ਰਾਜ ਸਿੰਘ ਵਰਗੇ, ਇਹਨਾਂ ਦੀਆਂ ਜੇ ਕਰਤੂਤਾਂ ਦੇਖੋਗੇ ਨਾ, ਇੱਕ ਮੈਨੂੰ ਡੀਐਸਪੀ ਸਾਹਿਬ ਨੇ ਫੋਨ ਕੀਤਾ ਸੀ, ਕਹਿੰਦਾ ਜੀ ਇਹ ਪਹਿਲਾਂ ਪਹਿਲਾਂ ਕਹਿੰਦੇ ਸੜਕਾਂ ਤੋਂ ਦਰਖਤ ਵੱਢ ਵੱਢ ਕੇ ਵੇਚਦਾ ਰਿਹਾ ਤੇ ਇਹਦੇ ਘਰ ਵਾਲੀ ਕਹਿੰਦੇ ਪਾਗਲ ਹੋ ਗਈ ਸੀ ਦਵਾਈਆਂ ਲੈ ਲੈ ਕੇ, ਉਹਨੂੰ ਛੱਡ ਕੇ ਪਤਾ ਨਹੀਂ ਕਿੱਧਰ ਚਲਾ ਗਿਆ। ਇਹ ਤੇ ਪਰਚਾ ਹੋਇਆ ਹੋਇਆ ਸੀ। ਜਾਣੀ ਕਿ ਇਹ ਵੇਹਲੜ ਨੇ, ਸਭ ਤੋਂ ਵੱਧ ਨਸ਼ੇੜੀ ਨੇ, ਕੰਮਚੋਰ ਨੇ, ਔਰ ਇਹਨਾਂ ਦੀ ਜਿਹੜੀ ਬੈਕਗ੍ਰਾਉਂਡ ਹੈ ਉਹ ਕ੍ਰਿਮੀਨਲ ਹੈ, ਮਾਰ ਧਾੜ ਕਰਨ ਵਾਲੇ। ਹੁਣ ਵੀ ਇਹਨਾਂ ਦਾ ਉਹੀ ਕਿੱਤਾ ਹੈ, ਜਾਣੀ ਕਿ ਗੈਂਗਸਟਰਵਾਦ ਦੇ ਨਾਲ ਜੁੜੇ ਹੋਏ ਨੇ ਬੰਦੇ। ਹੁਣ ਜਿਹੜੀਆਂ ਅਸਲੀ ਜਥੇਬੰਦੀਆਂ ਨੇ ਨਿਹੰਗ ਨਿਹੰਗ ਸਿੰਘਾਂ ਨੇ, ਉਹਨਾਂ ਨੂੰ ਬੇਨਤੀ ਹੈ ਜੀ, ਜਾਂ ਤਾਂ ਇਹਨਾਂ ਨੂੰ ਕੰਟਰੋਲ ਕਰੋ, ਤੇ ਜੇ ਤੁਸੀਂ ਬੋਲਦੇ ਨਹੀਂ ਫਿਰ ਕਿਤੇ ਨਾ ਕਿਤੇ ਦਾਲ ਵਿੱਚ ਕਾਲਾ ਹੈਗਾ, ਤੁਸੀਂ ਇਹ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਹੋ। ਤੇ ਜਦੋਂ ਕਿਤੇ ਇਹੋ ਜਿਹੀ ਵਿਗੜੀ ਹੋਈ ਕਤੀੜ ਨੂੰ ਕਿਤੇ ਪੁਲਿਸ ਫਾਇਰ ਕਰਦੀ ਆ, ਕਿਤੇ ਗੋਲੀ ਵੱਜ ਜਾਂਦੀ, ਫਿਰ ਕਹਿਣਗੇ ਜੀ ਗੈਂਗਸਟਰ ਕਹਿ ਕੇ, ਚੋਰ ਕਹਿ ਕੇ ਸਾਨੂੰ ਮਾਰਿਆ ਜਾ ਰਿਹਾ। ਹੁਣ ਪੁਲਿਸ ਕੀ ਕਰੂ? ਪੁਲਿਸ ਨੇ ਹਾਰ ਤਾਂ ਪਾਉਣੇ ਨਹੀਂ। ਤੇ ਮੈਂ ਬੇਨਤੀ ਇਹ ਪ੍ਰਸ਼ਾਸਨ ਨੂੰ ਵੀ ਕਰਨੀ ਹੈ ਵੀ ਜਿੱਥੇ ਇਹੋ ਜਿਹੀ ਕਤੀੜ ਮਿਲਦੀ ਹੈ, ਇਹਨੂੰ ਗ੍ਰਿਫਤਾਰ ਕਰਨ ਦੀ ਲੋੜ ਨਹੀਂ, ਫੜ ਕੇ ਗੋਲੀ ਮਾਰੋ, ਕੰਮ ਕਰੋ ਪਾਰ ਤੇ ਕੰਮ ਨਿਬੜੇ ਇਹਨਾਂ ਦਾ। ਇਹਨਾਂ ਦਾ ਕੰਮ ਹੀ ਕੋਈ ਨਹੀਂ, ਧੰਦਾ ਹੀ ਕੋਈ ਨਹੀਂ, ਵੇਹਲੜ ਸਿਰੇ ਦੇ। ਆ ਬਥੇਰਿਆਂ ਨੇ ਮੈਨੂੰ ਫੋਨ ਫਾਨ ਕੀਤੇ, ਤੁਸੀਂ ਸਾਡੇ ਖਿਲਾਫ ਬੋਲਦੇ ਹੋ, ਤੁਹਾਡੀਆਂ ਕਰਤੂਤਾਂ ਕਰਕੇ ਬੋਲਦੇ ਆ ਜੀ ਅਸੀਂ। ਕਿਰਤ ਕਰੋ ਆਪਣੀ। ਗੁਰੂ ਪਾਤਸ਼ਾਹ ਨੇ ਤੁਹਾਨੂੰ ਡਾਕੇ ਮਾਰਨ ਵਾਸਤੇ ਨਹੀਂ ਪੈਦਾ ਕੀਤਾ। ਜਿਹੜੇ ਗੁਰੂ ਸਾਹਿਬ ਦੇ ਨਾਲ ਉਸ ਵਕਤ ਫੌਜਾਂ ਸੀ ਨਾ, ਉਹ ਬਹੁਤ ਉੱਚੇ ਸੁੱਚੇ ਕਿਰਦਾਰ ਵਾਲੀਆਂ ਸੀ, ਆਪਾ ਵਾਰਨ ਵਾਲੀਆਂ ਸੀ। ਉਹ ਤੁਹਾਡੇ ਵਰਗੀਆਂ ਲਗੌੜਾਂ ਨਹੀਂ ਸੀ ਵੀ ਕਿਸੇ ਦਾ ਹੱਥ ਵੱਢਤਾ, ਕਿਸੇ ਦਾ ਗਿੱਟਾ ਵੱਢਤਾ, ਕਿਸੇ ਤੋਂ ਪੈਸੇ ਖੋਹ ਲਏ, ਤੁਹਾਡੇ ਵਰਗੇ ਨਹੀਂ ਸੀ ਉਹ। ਤੇ ਇਹ ਜਿੰਨੇ ਵੀ ਹੈਗੇ ਨੇ, ਬਹੁਤੇ ਲੋਕ ਇਹਨਾਂ ਚੋਂ ਵੇਹਲੜ ਨੇ, ਨਸ਼ੇੜੀ ਨੇ, ਇਹਨਾਂ ਦੀ ਬੈਕਗ੍ਰਾਉਂਡ ਜਿਹੜੀ ਹੈ ਕ੍ਰਿਮੀਨਲ ਹੈ। ਹੁਣ ਤਲਵੰਡੀ ਹਸਪੀਟਲ ਦੇ ਵਿੱਚ ਜਿਹੜਾ ਹੱਥ ਵੱਢਿਆ, ਤੇ ਉਹ ਕੀ ਕਸੂਰ ਸੀ ਉੱਥੇ ਜੀ ਡਾਕਟਰ ਦਾ? ਡਾਕਟਰ ਨੇ ਕਹਿਣਾ ਵੀ ਪਰਚੀ ਕਟਾਓ, ਤੇ ਮਾੜੀ ਮੋਟੀ ਗੱਲ ਪਿੱਛੇ ਤੁਸੀਂ ਹੱਥ ਵੱਢ ਦਿੱਤਾ ਤੇ ਫਿਰ ਕਹਿਣਗੇ ਅਸੀਂ ਬਾਣੀ ਪੜ੍ਹਦੇ ਹਾਂ। ਕਿੱਥੇ ਹੈ ਸਹਿਣਸ਼ੀਲਤਾ ਤੁਹਾਡੀ? ਸਹਿਜ ਕਿੱਥੇ ਜਿਹੜਾ ਲੋਕਾਂ ਨੂੰ ਮੂਰਖ ਬਣਾਉਂਦੇ ਹੋ? ਅਜੇ ਬਠਿੰਡੇ ਘਟਨਾ ਹੋਈ ਆ, ਵੀਹ ਲੱਖ ਰੁਪਈਆ ਖੋਹ ਕੇ ਭੱਜੇ ਨੇ, ਔਰ ਪਹਿਲਾਂ ਸਕੂਟਰੀ ਦੇ ਵਿੱਚ ਗੱਡੀ ਮਾਰੀ ਹੈ, ਜਦੋਂ ਮੁੰਡੇ ਡਿੱਗ ਪਏ ਤਾਂ ਬੈਗ ਹੱਥ ਵਿੱਚੋਂ ਖੋਹ ਲਿਆ ਪਿਸਟਲ ਦਿਖਾ ਕੇ। ਜਿੰਨੀਆਂ ਵੀ ਨਿਹੰਗ ਜਥੇਬੰਦੀਆਂ, ਉਹਨਾਂ ਸਾਰਿਆਂ ਨੂੰ ਬੇਨਤੀ ਹੈ ਵੀ ਗਾਲਾਂ ਗੂਲਾਂ ਦੇ ਕੇ ਨਹੀਂ ਕੰਮ ਚੱਲਣਾ। ਪਹਿਲਾਂ ਸਿੱਧੇ ਤੌਰ ਤੇ ਸਾਹਮਣੇ ਆ ਕੇ ਇਹਨਾਂ ਦੀ ਇਨਵੈਸਟੀਗੇਸ਼ਨ ਤੁਸੀਂ ਆਪ ਕਰੋ ਵੀ ਤੁਹਾਡੇ ਹੈਗੇ ਨੇ ਜਾਂ ਤੁਹਾਨੂੰ ਬਦਨਾਮ ਕਰਦੇ ਆ। ਜੇ ਹੈਗੇ ਨੇ ਤਾਂ ਨੱਥ ਪਾਓ ਇਹਨਾਂ ਨੂੰ, ਜੇ ਨਹੀਂ ਹੈਗੇ ਤਾਂ ਫਿਰ ਇਹਨਾਂ ਦੇ ਖਿਲਾਫ ਖੜੋ, ਦੱਸੋ ਲੋਕਾਂ ਨੂੰ ਵੀ ਸਾਡੇ ਬੰਦੇ ਨਹੀਂ।
ਵੈਸੇ ਸ਼ੱਕ ਕਰਨ ਦੀ ਲੋੜ ਹੀ ਨਹੀਂ, ਇਹ ਬੰਦੇ ਨਿਹੰਗ ਜਥੇਬੰਦੀਆਂ ਦੇ ਵਿੱਚੋਂ ਹੀ ਹੈ ਜੀ। ਘਰੋਂ ਕੱਢੇ ਵੱਢੇ, ਜਿਹੜਾ ਘਰੇ ਮਾਂ ਪਿਓ ਨੂੰ ਗਾਲਾਂ ਦਿੰਦਾ ਸੀ, ਚਾਰ ਪੈਸੇ ਨਹੀਂ ਕਮਾਉਂਦਾ ਸੀ, ਘਰੋਂ ਨਿਕਲ ਗਿਆ। ਪਹਿਲਾਂ ਅੰਮ੍ਰਿਤਪਾਲ ਮਹਿਰੋਂ ਵੀ ਇੱਦਾਂ ਸੀ, ਉਹਦੇ ਪਿਓ ਨੇ ਸ਼ਰੇਆਮ ਕਹਿਤਾ, ਕਹਿੰਦਾ ਘਰ ਦਾ ਕੰਮ ਕਰਦਾ ਨਹੀਂ ਸੀ, ਅਸੀਂ ਬੇਦਖਲ ਕਰਤਾ। ਫਿਰ ਨਿਹੰਗਾਂ ਵਾਲਾ ਬਾਣਾ ਪਾ ਲਿਆ, ਫਿਰ ਕੀ ਕਰਤੂਤਾਂ ਕੀਤੀਆਂ, ਇਹ ਸਾਰਾ ਕੁਝ ਸਾਹਮਣੇ ਆ ਹੀ ਗਿਆ। ਇਹ ਬੇਨਤੀ ਹੱਥ ਜੋੜ ਕੇ, ਔਰ ਖਾਸ ਕਰਕੇ ਜਦੋਂ ਕਿਸੇ ਜਿਹੀ ਘਟਨਾ ਵਾਪਰਦੀ ਹੈ, ਕੋਲੇ ਤੁਸੀਂ ਖੜੇ ਤਮਾਸ਼ਾ ਦੇਖਦੇ ਹੋ, ਵੀਡੀਓ ਬਣਾਉਣ ਲੱਗੇ ਨੂੰ ਫੜ ਕੇ ਢਾਹ ਲਿਆ ਕਰੋ ਯਾਰ। ਦੋ ਬੰਦੇ ਕੋਈ ਬੱਬਰ ਸ਼ੇਰ ਹੁੰਦੇ ਆ? ਤੁਸੀਂ ਦੋ ਬੰਦਿਆਂ ਨੂੰ ਨੱਥ ਨਹੀਂ ਪਾ ਸਕਦੇ, ਕੇਵਲ ਵੀਡੀਓ ਬਣਾਉਣ ਜੋਗੇ ਹੋ। ਔਰ ਖਾਸ ਕਰਕੇ ਜਦੋਂ ਕੋਈ ਲੁੱਟ ਖੋਹ ਹੁੰਦੀ ਹੈ, ਇਹ ਕੰਟਰੋਲ ਫੇਰ ਹੋਣਾ ਹੈ ਜੇ ਤੁਸੀਂ ਮੌਕੇ ਤੇ ਮੁਸਤੈਦ ਹੋਵੋਗੇ। ਕਿੰਨੇ ਵਹੀਕਲ ਹੁੰਦੇ ਆ, ਗੱਡੀ ਭੱਜ ਕਿੱਦਾਂ ਗਈ, ਇਹ ਹੋਣਾ ਨਹੀਂ ਚਾਹੀਦਾ। ਥੋੜਾ ਬਹੁਤਾ ਆਪਣੇ ਆਪ ਨੂੰ ਸਟਰੋਂਗ ਕਰੋ ਜੇ ਤੁਸੀਂ ਇਹ ਗੰਦਗੀ ਸਾਫ਼ ਕਰਨੀ ਹੈ, ਨਹੀਂ ਕੱਲ ਨੂੰ ਵੀਹ ਲੱਖ ਕਿਸੇ ਦਾ ਖੋਹਿਆ ਤੇ ਕੱਲ ਨੂੰ ਤੁਹਾਡੀ ਵਾਰੀ ਆ ਜਾਊਗੀ। ਇਹ ਦਿਨ ਨੇੜੇ ਹੈ, ਦੂਰ ਨਹੀਂ ਹੈਗੇ, ਜੇ ਤੁਸੀਂ ਇਹੋ ਜਿਹੀਆਂ ਕਤੀੜਾਂ ਨੂੰ ਨੱਥ ਨਹੀਂ ਪਾਓਗੇ। ਪਰ ਜਿਹੜੇ ਆ ਗਾਲੀ ਗਲੋਚ ਕਰਦੇ ਆ, ਮੈਨੂੰ ਗਾਲਾਂ ਕੱਢਦੇ, ਉਹਨਾਂ ਨੂੰ ਬੇਨਤੀ ਹੈ, ਭਾਵੇਂ ਰਾਜਾ ਰਾਜ ਸਿੰਘ ਹੋਵੇ ਜਾਂ ਕੋਈ ਹੋਰ ਹੋਵੇ, ਵੀ ਦੱਸੋ ਹੁਣ ਤੁਹਾਡੇ ਨਿਹੰਗ ਸੀ, ਨਿਹੰਗਾਂ ਦੇ ਬਾਣੇ ਵਿੱਚ ਜਿਨ੍ਹਾਂ ਨੇ ਵੀਹ ਲੱਖ ਰੁਪਏ ਖੋਹ ਕੇ ਭੱਜੇ ਨੇ, ਤਲਵੰਡੀ ਹਸਪੀਟਲ ਦੇ ਵਿੱਚ ਹੱਥ ਵੱਢ ਦਿੱਤਾ, ਦੱਸੋ ਕੌਣ ਨੇ ਇਹ? ਆਓ ਸਾਹਮਣੇ। ਪੰਜਾਬ ਦੇ ਲੋਕਾਂ ਨੂੰ ਬੇਨਤੀ ਹੈ, ਇਹਨਾਂ ਨੂੰ ਉਗਰਾਹੀਆਂ ਗਰੂਹੀਆਂ ਦੇਣੀਆਂ ਬੰਦ ਕਰੋ। ਜਿੱਥੇ ਮਿਲਦੇ ਨੇ ਛਿੱਤਰ ਫੇਰੋ ਫੜ ਕੇ, ਪਿੰਡਾਂ ਵਿੱਚ ਵੜਨ ਨਾ ਦਿਓ। ਤੇ ਨਹੀਂ ਇਹ ਪਤਾ ਨਹੀਂ ਇਹ ਘਰੋਂ ਕੱਢੇ ਵੱਢੇ ਨੇ, ਇਹਨੇ ਅੱਗੇ ਕੋਈ ਪਿੱਛੇ ਨਹੀਂ, ਇਹ ਬੰਦਾ ਮਾਰਨ ਲੱਗੇ ਮਿੰਟ ਲਾਉਂਦੇ ਆ। ਨਸ਼ੇੜੀ ਨੇ, ਭੰਗ ਦੀ ਲੋਰ ਵਿੱਚ ਪਤਾ ਨਹੀਂ ਲੱਗਦਾ, ਸੁਰਤ ਟਿਕਾਣੇ ਨਹੀਂ ਹੁੰਦੀ। ਇਹਨਾਂ ਦਾ ਬਾਣੀ ਨਾਲ, ਕੌਮ ਨਾਲ, ਬਾਣੇ ਨਾਲ ਕੋਈ ਸੰਬੰਧ ਨਹੀਂ। ਇਹ ਬਾਣੇ ਦੇ ਵਿੱਚ ਭੇੜੀਏ ਨੇ ਜੀ, ਭੇੜੀਏ, ਬਾਣੇ ਵਿੱਚ ਛੁਪੇ ਹੋਏ ਗੁੰਡੇ ਨੇ, ਗੁੰਡੇ ਇਹ। ਤੇ ਇਹਨਾਂ ਤੋਂ ਸੁਚੇਤ ਰਹੋ, ਐਵੇਂ ਨਾ ਗੁਰੂ ਦੀ ਲਾਡਲੀ ਫੌਜ ਕਹੀ ਜਾਓ। ਜਿਹੜੇ ਹੈਗੇ ਨੇ ਉਹ ਹੈਗੇ ਆ। ਇਹਨਾਂ ਵਿੱਚੋਂ ਤੀਹ ਚਾਲੀ ਪਰਸੈਂਟ ਉਹ ਲੋਕ ਨੇ ਜਿਹੜੇ ਕ੍ਰਿਮੀਨਲ ਨੇ, ਜਿਹੜੇ ਗੁੰਡੇ ਆ ਸਿਰੇ ਦੇ। ਮੈਂ ਸਾਰਿਆਂ ਨੂੰ ਨਹੀਂ ਕਹਿ ਰਿਹਾ, ਮਾਫ ਕਰਨਾ, ਬਹੁਤੇ ਲੋਕ ਫਿਰ ਤਲਖੀ ਵਿੱਚ ਆਉਣਗੇ। ਬਹੁਤੇ ਸੱਜਣ ਨੇ ਜਿਹੜੇ ਅਮਰੀਕਾ ਵਿੱਚ ਬੈਠੇ ਆ, ਇੱਥੇ ਬੈਠੇ ਮੈਨੂੰ ਫੋਨ ਵੀ ਕਰਦੇ ਆ, ਜਿਨ੍ਹਾਂ ਕੋਲੇ ਸਿਧਾਂਤ ਹੈਗਾ, ਜਿਨ੍ਹਾਂ ਕੋਲੇ ਕਹਿ ਲਈਏ ਬਾਣੇ ਦੀ ਕਦਰ ਕਰਦੇ ਆ, ਜਿਹੜੇ ਬਾਣੀ ਨਾਲ ਜੁੜੇ ਨੇ, ਉਹ ਬਹੁਤ ਲੋਕ ਨੇ। ਪਰ ਤੀਹ ਚਾਲੀ ਪਰਸੈਂਟ ਇਹਨਾਂ ਵਿੱਚ ਗੁੰਡੇ ਲੋਕ ਨੇ, ਬਾਣੇ ਪਾ ਕੇ ਗੁਰੂ ਸਾਹਿਬ ਦੇ ਬਾਣੇ ਨੂੰ ਬਦਨਾਮ ਕਰਦੇ ਆ ਔਰ ਲਾਡਲੀ ਫੌਜ ਕਹਿ ਕੇ ਜੋ ਮਰਜ਼ੀ ਮਾਰ ਧਾੜ ਕਰੀ ਚੱਲਣ, ਇਹਨਾਂ ਨੂੰ ਖੁੱਲ੍ਹ ਮਿਲੀ ਹੋਈ ਹੈ। ਇਹ ਨੱਥ ਕਿਹਨੇ ਪਾਉਣੀ ਹੈ? ਇਕੱਲਾ ਪ੍ਰਸ਼ਾਸਨ ਨਹੀਂ, ਅਸੀਂ ਲੋਕਾਂ ਨੇ ਵੀ ਨੱਥ ਪਾਉਣੀ ਹੈ। ਜਿੱਥੇ ਕੋਈ ਇਹੋ ਜਿਹੀ ਘਟਨਾ ਵਾਪਰਦੀ ਹੈ, ਸੁਚੇਤ ਰਿਹਾ ਕਰੋ, ਫੜ ਕੇ ਛਿੱਤਰ ਫੇਰਿਆ ਕਰੋ ਇਹਨਾਂ ਦੇ। ਔਰ ਜਦੋਂ ਕੋਈ ਜ਼ਿਆਦਾ ਤਿੰਨ ਪੰਜ ਕਰੇ ਤਾਂ ਮੈਨੂੰ ਦੱਸ ਦਿਆ ਕਰੋ, ਆਡੀਓ ਵੀਡੀਓ ਭੇਜ ਦਿਆ ਕਰੋ, ਮੈਂ ਕੱਢੂੰ ਜਲੂਸ ਇਹਨਾਂ ਦਾ ਚੰਗੀ ਤਰ੍ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।